ਦੋ ਹਜ਼ਾਰ ਅਠਾਰਾਂ ਤੋਂ ਇੱਕੀ ਦੇ ਵਿੱਚ ਕਹਿੰਦੇ ਕੁਝ ਮਸ਼ੀਨਰੀ ਵਾਲਾ ਘੁਟਾਲਾ ਹੋਇਆ ਸੀ, ਜਿਹੜਾ ਖਾਸ ਕਰਕੇ ਪਰਾਲੀ ਦੇ ਨਾਲ ਜੁੜੀਆਂ ਹੋਈਆਂ ਮਸ਼ੀਨਰੀਆਂ ਸੀਗੀਆਂ, ਉਹਦੇ 'ਚ ਹੁਣ ਵਿਜੀਲੈਂਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਇਹਦੇ 'ਚ ਕੁਝ ਨਿਕਲ ਸਕਦਾ ਨਵਾਂ?
ਗੱਲ ਇਹ ਹੈ ਕਿ ਇਹ ਤੇ ਤੁਸੀਂ ਜੇ ਦੇਖੋਗੇ ਨਾ, ਇਹ ਫੇਰ ਮਾਮਲਾ ਜੁੜ ਜਾਣਾ ਕਿ ਇਹ ਜਿਹੜਾ ਖੇਤੀ ਸੰਦ ਘੁਟਾਲਾ ਸੀਗਾ, ਇਹ ਤੁਸੀਂ ਵੀਹ ਤੋਂ ਕਿੰਨੇ ਦਾ ਜ਼ਿਕਰ ਕੀਤਾ?
ਅਠਾਰਾਂ ਤੋਂ ਇੱਕੀ ਮੈਂ ਪੜ੍ਹਿਆ ਸੀ।
ਅਠਾਰਾਂ ਤੋਂ ਇੱਕੀ। ਓਕੇ ਓਕੇ ਓਕੇ, ਬਿਲਕੁਲ ਸਹੀ ਹੋ ਤੁਸੀਂ। ਕਿਉਂ, ਉਹਦੇ 'ਚ ਕੀ ਹੋਇਆ ਸੀਗਾ ਕਿ ਜਦੋਂ ਪਰਾਲੀ ਦਾ ਰੌਲਾ ਪੈਣ ਲੱਗਾ, ਪਰਾਲੀ ਦਾ ਰੌਲਾ ਜਿਸ ਸਾਲ ਪੈਣਾ ਸਟਾਰਟ ਹੋਇਆ ਨਾ, ਮੈਨੂੰ ਯਾਦ ਆ ਕਿ ਮੈਂ ਸ਼ਾਇਦ ਅੱਗੇ ਵੀ ਤੁਹਾਨੂੰ ਗੱਲ ਦੱਸੀ ਸੀ ਕਿ ਪਹਿਲੀ ਵਾਰੀ ਜਦੋਂ ਮੈਂ ਬੜਾ ਸਮੋਗੀ ਜਿਹਾ ਮਾਹੌਲ ਦੇਖਿਆ, ਮੈਂ ਬਲਤੇਜ ਪੰਨੂ ਹੋਰਾਂ ਨਾਲ ਇੱਕ ਟਰੈਵਲ ਕੀਤਾ ਸੀ, ਮੁਕਤਸਰੇ ਆਏ ਸੀ ਅਸੀਂ ਇੱਕ ਨਸ਼ਾ ਵਿਰੋਧੀ ਕੰਪੇਨ 'ਚ, ਤੇ ਮੈਂ ਉਦੋਂ ਵਿਆਹਿਆ ਗਿਆ ਸੀਗਾ, ਹਾਂ, ਤੇ ਮੈਂ ਆਪਦੇ ਸਹੁਰੇ ਜਾਣਾ ਸੀ, ਆਪਾਂ ਬੱਸ ਦੇ ਰਾਹੀਂ ਸੀ, ਤੇ ਕਹਿੰਦੇ ਵੀ ਚਲੋ ਪਟਿਆਲੇ ਤੁਹਾਨੂੰ ਚੜ੍ਹਾ ਦਿਆਂਗੇ, ਠੀਕ ਹੈ ਜੀ।
ਹੂੰ ਜੀ। ਹੂੰ
ਤੇ ਮੈਂ ਉਦੋਂ ਪਹਿਲੀ ਮਰਤਬਾ ਸ਼ਾਇਦ ਆ ਵਾਇਆ ਮੋਗਾ ਬਰਨਾਲਾ ਗਿਆ ਸੀਗਾ, ਤੇ ਉਸ ਵੇਲੇ ਇਹ ਸਮੋਗੀ ਮਾਹੌਲ ਦੇਖਿਆ ਜਿਹਨੂੰ ਆਪਾਂ ਸਮੋਗ ਕਹਿੰਦੇ ਹੋਣਾ, ਧੂੰਆਂ, ਠੀਕ ਹੈ।
ਜੀ। ਹਾਂ, ਧੂੰਆਂ ਜਿਹਨੂੰ ਕਹਿ ਲਓ, ਧੁੰਦ, ਧੂੰਆਂ ਰਲਿਆ ਮਿਲਿਆ।
ਮੈਂ ਪਹਿਲੀ ਮਰਤਬਾ ਉਦੋਂ ਹੀ ਰੌਲਾ ਪੈਣਾ ਸਟਾਰਟ ਹੋ ਗਿਆ ਜੀ। ਇਹ ਸੰਨ ਹੁਣ ਮੈਨੂੰ ਯਾਦ ਨਹੀਂ, ਪੰਦਰਾਂ ਸੀ ਜਾਂ ਚੌਦਾਂ ਸੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਇਹ ਮਾਮਲਾ ਗਿਆ। ਮੈਂ ਹੁਣ ਤੁਹਾਨੂੰ ਥੋੜ੍ਹੇ ਜੋੜ ਇਹੀ ਮੈਂ ਤੁਹਾਨੂੰ ਦਰਖਾਸਤ ਕਰਦਾ ਹੁੰਦਾ ਕਿ ਪਿਛੋਕੜ ਜੋੜ ਕੇ ਚੱਲੋਗੇ ਨਾ, ਤਸਵੀਰ ਵਧੇਰੇ ਕਲੀਅਰ ਹੁੰਦੀ ਹੈ।
<laughs> ਸੌਖਾ, ਹਾਂਜੀ ਹਾਂਜੀ। ਹੂੰ ਬਿਲਕੁਲ।
ਅੱਛਾ, ਉਹਦੇ ਬਾਅਦ ਇਹ ਲੜਾਈ ਚਲੇਗੀ N G T, National Green Tribunal ਜਾਂ Supreme Court. National Green Tribunal ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਸੀਗਾ ਕਿ ਭਾਈ ਤੁਸੀਂ ਇਹਨਾਂ ਨੂੰ ਸੰਦ ਪੈੜਾ ਜਿਹੜਾ ਮੁਹੱਈਆ ਕਰਵਾਓ।
ਹੂੰ ਜੀ।
ਅੱਛਾ, ਉਹ ਸਕੀਮ ਸ਼ੁਰੂ ਹੋ ਗਈ, ਕੇਂਦਰ ਨੂੰ ਉਹਨਾਂ ਨੇ ਹੁਕਮ ਦਿੱਤਾ, ਕੇਂਦਰ ਨੇ ਕਿਹਾ ਕਿ ਡਨ ਜੀ, ਅਸੀਂ ਕਰ ਦਿਆਂਗੇ।
ਹੂੰ
ਇਹ ਇੱਕ ਵਾਹਿਦ ਸ਼ਾਇਦ ਸਕੀਮ ਹੋਏਗੀ ਜਿਹਦੇ 'ਚ ਸੌ ਫੀਸਦੀ ਕੇਂਦਰ ਨੇ ਦਿੱਤਾ ਸੀਗਾ। ਸਾਡੇ ਬੰਦੇ ਨਾ ਅਕਸਰ ਕਹਿੰਦੇ, ਦਿੱਲੀ ਸਾਨੂੰ ਕੀ ਦਿੰਦੀ ਆ, ਦਿੱਲੀ ਸਾਨੂੰ ਕੀ ਦਿੰਦੀ ਆ?
ਹੂੰ ਜੀ।
ਤਾਂ ਮੈਂ ਕਹਿੰਦਾ ਹੁੰਦਾ ਕਿ ਦਿੱਲੀ ਬਹੁਤ ਕੁਝ ਦਿੰਦੀ ਹੈ ਸਾਹਿਬ।
ਹੂੰ
ਆ ਜਿਹੜੀ ਖਾਦ ਦਾ ਗੱਟਾ ਚੱਕਦੇ ਜੇ ਨਾ, ਇਹਦੀ ਵੀ ਸਬਸਿਡੀ ਆ ਬਹੁਤ ਵੱਡੇ ਪੱਧਰ ਤੇ। ਜੇ ਹਟਾ ਦੇਣ ਤਾਂ ਇਹੀ ਖਾਦ ਦਾ ਗੱਟਾ ਆਪਣੀ ਪਹੁੰਚ ਤੋਂ ਬਾਹਰ ਹੋ ਸਕਦਾ ਹੈ ਆਮ ਮਾਤੜ ਵਾਸਤੇ।
ਜੀ। ਬਾਹਰ ਹੋ ਜਾਣਾ, ਬਿਲਕੁਲ। ਹੂੰ
ਉਹਨਾਂ ਨੇ ਸੌ ਫੀਸਦ ਰਕਮ ਦਿੱਤੀ। ਹੁਣ ਰਕਮ ਐਗਜ਼ੈਕਟ ਤੇ ਮੈਨੂੰ ਯਾਦ ਨਹੀਂ, ਸ਼ਾਇਦ ਕੁਝ ਹਜ਼ਾਰ ਕਰੋੜ ਤਾਂ ਹੋਏਗੀ, ਦੋ ਹਜ਼ਾਰ ਹੈ ਜਾਂ ਤਿੰਨ ਹਜ਼ਾਰ ਕਰੋੜ ਦੇ ਆਸ-ਪਾਸ ਲਾ ਲਓ ਉਹਨਾਂ ਸਾਲਾਂ ਦੇ ਵਿੱਚ, ਠੀਕ ਹੈ।
ਹੂੰ ਜੀ।
ਐਗਜ਼ੈਕਟ ਅਮਾਉਂਟ ਤੁਸੀਂ ਏ ਆਈ ਤੋਂ ਪੁੱਛ ਲੈਣਾ, ਚੈਟ ਜੀ ਪੀ ਟੀ ਤੋਂ, ਉੱਥੋਂ ਤੁਹਾਨੂੰ ਪਤਾ ਲੱਗ ਜਾਏਗਾ, ਜਾਂ ਗੂਗਲ ਤੋਂ ਕਰ ਲੈਣਾ ਤੁਸੀਂ।
ਹੂੰ
ਉਹ ਪੈਸਾ ਸਾਲ ਦਰ ਸਾਲ ਆਇਆ। ਫਿਰ ਉਹਦੇ ਵਿੱਚ ਆ ਜਿਹੜੇ ਆਹ ਗੱਠਾਂ ਗੁੱਠਾਂ ਵਾਲਾ ਸੰਦ ਪੈੜਾ ਹੁੰਦਾ ਨਾ, ਇਹ ਗਾਂਹ ਫਿਰ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਕਿ ਫਰਮਾਂ ਤੋਂ ਚੱਕੋ, ਸਬਸਿਡੀ ਆਉਂਦੀ ਸੀ ਇਦਾਂ ਉਦਾਂ।
ਹੂੰ
ਪਰ ਇਹਦੇ 'ਚ ਜਿਹੜੇ ਰਾਜੇਵਾਲ ਸਾਹਿਬ ਸੀਗੇ, ਆ ਦੇਖੋ ਗਿਆਰਾਂ ਸੌ ਸਮਥਿੰਗ ਜਾਂ ਕਹਿ ਰਹੇ ਕਿ ਬਾਰਾਂ ਸੌ ਕਰੋੜ, ਠੀਕ ਹੈ ਜੀ, ਇਹ ਅਮਾਉਂਟ ਇਦਾਂ ਹੀ ਸੀ, ਸੌ ਫੀਸਦ ਕੇਂਦਰ ਨੇ ਦਿੱਤਾ ਸੀ, ਇਹ ਮੈਨੂੰ ਯਾਦ ਹੈ।
ਜੀ। ਹੂੰ ਹੂੰ ਜੀ ਜੀ।
ਸਭ ਤੋਂ ਵੱਡਾ ਫਿਰ ਧਮਾਕਾ ਕੀਤਾ ਸੀਗਾ ਰਾਜੇਵਾਲ ਸਾਹਿਬ ਨੇ।
ਰਾਜੇਵਾਲ ਸਾਹਿਬ ਨੇ ਇੱਕ ਖੁਲਾਸਾ ਕੀਤਾ ਸੀ, ਮੈਨੂੰ ਅੱਜ ਵੀ ਉਹਨਾਂ ਦਾ ਬਿਆਨ ਯਾਦ ਆ, ਕਿ ਇਹਦੇ ਵਿੱਚ ਬਈ ਬਹੁਤ ਵੱਡਾ ਘੁਟਾਲਾ ਹੋ ਗਿਆ।
ਹੂੰ।
ਦੇਖੋ, ਕਿਸਾਨ ਆਗੂ ਹੋ ਕੇ ਬਈ ਹੁਣ ਖਰੀਦਿਆ ਤਾਂ ਫਾਰਮਰ ਨੇ ਆ ਨਾ ਸੰਦ ਫੜਾ ਗਿਆ ਜਾਂ ਖੇਤੀ ਸਬਸਿਡੀ, ਤਾਂ ਇੱਕ ਕਿਸਾਨ ਆਗੂ, ਬਜ਼ੁਰਗ ਆਗੂ ਨੇ ਜ਼ਿੰਮੇਵਾਰੀ ਨਿਭਾਈ ਕਿ ਘਪਲਾ ਹੋ ਗਿਆ।
ਜੀ। ਹੂੰ।
ਚਲੋ ਇੱਧਰ ਉੱਧਰ ਭੱਜੇ ਨੱਠੇ ਜੀ, ਇੱਦਾਂ ਜੀ ਉੱਦਾਂ। ਅਸਲ ਦੇ ਵਿੱਚ ਜਿੰਨੀ ਕੁ ਫਿਰ ਉਸ ਵੇਲੇ ਰਿਪੋਰਟਿੰਗ ਹੋਈ ਜਾਂ ਜਾਂਚ ਪੜਤਾਲ ਹੋਈ, ਉਹ ਖੁਰਦ ਬੁਰਦ ਬਹੁਤ ਵੱਡੇ ਪੱਧਰ ਤੇ ਹੋਇਆ ਕੰਮ, ਮਤਲਬ ਕਿ ਫਿਜ਼ੀਕਲ ਵੈਰੀਫਿਕੇਸ਼ਨ ਤੱਕ ਹੋਈ।
ਹੂੰ।
ਉਹ ਜਿਹਦੇ ਘਰੇ ਜਾਣ ਉਹ ਤਾਂ ਹੈ ਹੀ ਨਹੀਂ ਜੀ, ਉਹਦਾ ਮਾਮਾ ਵਾਹੀ ਜਾਂਦਾ ਜੀ, ਫਲਾਣਾ ਕਰੀ ਜਾਂਦਾ, ਢਮਕਾਣਾ ਕਰੀ ਜਾਂਦਾ, ਉਹਦੇ ਨਾਮ ਤੇ ਗਾਂਹ ਗਿਆ ਚਲ, ਮਤਲਬ ਕਿ ਬਹੁਤ ਕੁਝ ਹੋਇਆ।
ਹੂੰ। ਜੀ। ਮਤਲਬ ਕਾਫੀ ਕੁਛ ਖੁੱਲ੍ਹ ਗਿਆ ਬਹੁਤ।
ਇਹਨੂੰ ਮੁੱਕਦੀ ਗੱਲ ਇਹ ਕਰੀਏ ਕਿ ਸਕੀਮ ਨੂੰ ਸਕੀਮ ਲੱਗ ਗਈ।
ਹੂੰ।
ਅੱਛਾ, ਉਸ ਤੋਂ ਬਾਅਦ ਇੱਕ ਕੰਮ ਹੋਰ ਹੋਇਆ, ਰਣਦੀਪ ਸਿੰਘ ਨਾਭਾ ਬਣ ਗਏ ਖੇਤੀ ਮੰਤਰੀ, ਬਿਲਕੁਲ ਜਦੋਂ ਕਾਂਗਰਸ ਸਰਕਾਰ ਜਾਂਦੀ ਜਾਂਦੀ ਸੀ। ਮੈਂ ਅੱਗੇ ਵੀ ਗੱਲ ਕੀਤੀ ਸੀ ਉਹਨਾਂ ਦੀ ਕਿ ਇਮਾਨਦਾਰ ਬੰਦਿਆਂ ਚੋਂ ਜੇ ਆਪਾਂ ਦੇਖਣਾ ਹੋਵੇ ਯਾਰ ਇਦਾਂ ਦੇ ਵੀ ਹੁੰਦੇ।
ਹੂੰ। ਜੀ ਜੀ।
ਉਹਨਾਂ ਨੇ ਇੱਕ ਚਿੱਠੀ ਲਿਖਤੀ ਬਤੌਰ ਖੇਤੀ ਮੰਤਰੀ ਕਿ ਭਾਈ ਸਾਡੇ ਤੇ ਘਪਲਾ ਹੋ ਗਿਆ, ਕਿਉਂਕਿ ਉਹਨਾਂ ਨੇ ਆਪ ਬਚਣਾ ਵੀ ਸੀ ਕਿ ਭਾਈ ਕੱਲ ਨੂੰ ਇਹ ਨਾ ਕਿਉਂ ਮੈਂ ਜੋ ਚੈੱਕ ਕੀਤਾ ਇਹ ਹੋ ਗਿਆ।
ਹੂੰ। ਜੀ। ਹੂੰ ਹੂੰ।
ਕੇਂਦਰ ਕੋਲੋਂ ਚਿੱਠੀ, ਉਸ ਚਿੱਠੀ ਕਰਕੇ ਇੱਕ ਨੁਕਸਾਨ ਇਹ ਹੋਇਆ ਸੁਖਮ ਸਾਹਿਬ, ਕੇਂਦਰ ਨੇ ਪੈਸਾ ਬੰਦ ਕਰਤਾ।
ਹੂੰ। ਦੇਖੋ, ਦੂਜਿਆਂ ਦਾ ਵੀ ਲੈ ਕੇ ਬਹਿ ਜਾਣਗੇ ਉਹ।
ਪੰਜਾਬ ਦੇ ਬੰਦਿਆਂ ਨੇ ਪੰਜਾਬ ਦਾ ਨੁਕਸਾਨ ਕੀਤਾ ਨਾ,
ਜੀ।
ਪੰਜਾਬ ਦੇ ਦਿੱਲੀ ਨੇ ਦਿੱਤਾ, ਪੰਜਾਬ ਦੇ ਬੰਦਿਆਂ ਨੇ ਖਾਧਾ, ਭਾਵੇਂ ਕੋਈ ਵੀ ਆ, ਉਹਨਾਂ ਨੇ ਇਹ ਖਾਧਾ ਤੇ ਦੂਜਿਆਂ ਦਾ ਅੱਗਾ ਮਾਰਤਾ ਜੀ।
ਹੂੰ। ਦੂਜਿਆਂ ਦਾ ਅੱਗਾ ਮਾਰਤਾ ਕਹਿ ਲਓ। ਹੂੰ।
ਆਹ ਸੀ ਇਸ ਸਕੀਮ ਦੀ ਸਕੀਮ। ਹੁਣ ਇਹਨਾਂ ਨੇ ਆਪਣੀ ਜਿਹੜੀ ਬਠਿੰਡਾ ਰੇਂਜ ਆ, ਇਹਨਾਂ ਨੇ ਸ਼ਾਇਦ ਦਰਜਨ ਦੇ ਕਰੀਬ ਹੈ ਜਿਹੜੀਆਂ ਫਰਮਾਂ, ਸ਼ਾਇਦ ਉਹਨਾਂ ਨੂੰ ਨੋਟਿਸ ਕੱਢਤਾ ਕਿ ਲਿਆਓ ਹਿਸਾਬ ਕਿਤਾਬ, ਵਹੀ ਖਾਤਾ ਤੁਹਾਡਾ ਚੈੱਕ ਕਰੀਏ।
ਜੀ। ਹੂੰ।
ਤੇ ਬਠਿੰਡਾ ਰੇਂਜ ਦਾ ਮਤਲਬ ਹੁਣ ਫੇਰ ਰਾਜਾ ਵੜਿੰਗ, ਕਿਉਂਕਿ ਉਸ ਵੇਲੇ ਇੱਕ ਤਾਕਤਵਰ ਚਿਹਰਾ ਜੇ ਕੋਈ ਸੀ ਇਸ ਏਰੀਏ ਦੇ ਵਿੱਚ ਬਠਿੰਡਾ ਰੇਂਜ, ਕੌਣ ਸੀ?
ਜੀ। ਹੂੰ। ਜੀ। ਬਿਲਕੁਲ।
ਰਾਜਾ ਵੜਿੰਗ ਸੀ ਜਾਂ ਮਨਪ੍ਰੀਤ ਬਾਦਲ।
ਹੂੰ।
ਤੇ ਦੋਵੇਂ ਇਸ ਵੇਲੇ ਰਡਾਰ ਤੇ ਚੱਲਦੇ ਨੇ ਸਾਹਿਬ, ਦੋ ਹੀ ਸੀਗੇ ਨਾ ਉਸ ਉਸ ਵੇਲੇ ਬਠਿੰਡਾ ਰੇਂਜ, ਬਠਿੰਡਾ ਜਿਹੜਾ ਆਪਣਾ ਵਿਜੀਲੈਂਸ ਦਾ ਰੇਂਜ ਹੈ ਨਾ, ਇਹ ਜਿਹਦੇ ਚ ਆਪਣਾ ਮੁਕਤਸਰ ਜ਼ਿਲ੍ਹਾ ਵੀ ਆ ਗਿਆ, ਇਹ ਬਠਿੰਡਾ ਰੇਂਜ 'ਚ ਹੈ ਜੀ।
ਜੀ। ਹੂੰ। ਹਾਂ, ਵੱਡੇ ਕਹਿ ਲਓ ਨੇਤਾ ਹੀ ਉਹ।
ਤਾਂ ਇਹ ਤਾਂ ਪਹਿਲਾਂ ਹੀ ਰਡਾਰ ਤੇ ਚੱਲਦੇ, ਹੁਣ ਰੇਂਜ ਤੇ ਵੀ ਆ ਗਏ। ਤਾਂ ਮਤਲਬ ਕਿ ਇਹ ਕਾਫੀ ਇੰਟਰਸਟਿੰਗ ਹੋ ਜਾਂਦਾ ਹੈ ਕਿ ਇਹ ਵੀ ਭਾਉ ਚੌਂਕ ਕੇ ਜਿਹੜਾ ਉਹ ਇਸ ਦਿਸ਼ਾ ਨੂੰ, ਇਸ ਖੇਤਰ ਨੂੰ ਆ ਸਕਦਾ ਮਾਮਲਾ, ਕਿਉਂਕਿ ਉਹ ਫਰਮਾਂ ਹੁਣ ਚੈੱਕ ਕਰਨੀਆਂ ਪੈਣਗੀਆਂ ਕਿ ਬਠਿੰਡਾ ਰੇਂਜ ਕਿੱਥੇ ਕਿੱਥੇ ਆ।
ਜੀ। ਹੂੰ।
ਪਰ ਉਹਦੇ 'ਚ ਉਸ ਵੇਲੇ ਜੇ ਆਪਾਂ ਦੇਖੀਏ ਤਾਂ ਆਪਣੇ ਏਰੀਏ ਦੇ ਵਿੱਚ ਜਾਂ ਇੱਧਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਸੀਗਾ ਉਹ ਚੱਲਿਆ ਸੀਗਾ।
ਜੀ ਜੀ ਜੀ।